ਜਿਵੇਂ ਜੋੜੀ ਮਸ਼ਹੂਰ ਹੁੰਦੀ ਹੈ, ਜੋੜੀਆਂ ਕਬੱਡੀ ਦੇ ਵਿੱਚ ਬਣੀਆਂ, ਇੰਦਰਜੀਤ ਫਰਿਆਦ, ਯਾਦੇ ਤੇ ਅਰਸ਼ ਦੀ ਵੀ ਐਨ ਚਰਚਾ ਹੁੰਦੀ। ਯਾਦਾ ਵੀ ਹੁਣ ਆ ਗਿਆ ਨਾਲ ਤੇ ਫਨ ਸ਼ਨ ਵੀ ਹੁੰਦਾ। ਹੁਣ ਥੋੜਾ ਜਿਹਾ ਉਹ ਚੀਜ਼ਾਂ ਦਾ ਵੀ ਫਰਕ ਪਿਆ ਵੀ ਮੈਂਟਲੀ ਠੀਕ ਹੋ ਗਏ, ਸਟਰੋਂਗ ਹੋ ਗਏ।
ਹਾਂਜੀ, ਜਿਵੇਂ ਤੁਹਾਨੂੰ ਦੱਸਣਾ ਵੀ ਮੇਰੇ ਨਾਲ ਯਾਰੀ ਦੋਸਤੀ ਮੇਰੇ ਲਈ ਮੈਨੂੰ ਕੋਈ ਮੈਂ ਕਹਿ ਸਕਦਾ ਵੀ ਮੈਨੂੰ ਕੋਈ ਇਦਾਂ ਦਾ ਯਾਰ ਨਹੀਂ ਮਿਲਿਆ ਜਿਹੜਾ ਮੇਰੇ ਨਾਲ ਖੜਿਆ ਹੋਵੇ, ਜਿਹਨੇ ਮੇਰੀ ਸਪੋਰਟ ਕੀਤੀ। ਮੈਂ ਚਲੋ ਆਪਾਂ ਆਪਣੇ ਆਪ ਮੂੰਹ ਤਾਰੀਫ ਨਹੀਂ ਕਰਦੇ, ਮੈਂ ਬੜੇ ਜਣਿਆਂ ਦਾ ਆਪਣੇ ਕੀਤਾ ਪਰ ਮੇਰੇ ਨਾਲ ਕੋਈ ਨਹੀਂ ਖੜਿਆ। ਬਸ ਇੱਕੋ ਮੇਰਾ ਭਰਾ ਵਾ ਯਾਦਾ, ਇਹ ਮੈਨੂੰ ਆਪਣੇ ਛੋਟੇ ਭਰਾਵਾਂ ਵਾਂਗੂ ਰੱਖਿਆ ਹੋਇਆ ਇਹਨੇ ਤੇ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦਾ। ਮੈਂ ਜਿਵੇਂ ਮੈਚ ਖੇਡ ਰਿਹਾ ਇੱਥੇ ਮੈਨੂੰ ਟੋਰਾਂਟੋ ਸੀਜ਼ਨ ਮਾੜਾ ਲੱਗਾ, ਉਹਨਾਂ ਮੇਰਾ ਥੋੜੇ ਮੈਨੂੰ ਪੈਸਿਆਂ ਦੀ ਵੀ ਲੋੜ ਸੀ ਤੇ ਉਦੋਂ ਕੋਈ ਵੀ ਕਿਸੇ ਨੇ ਮੇਰੀ ਸਪੋਰਟ ਨਹੀਂ ਕੀਤੀ। ਇੱਕ ਮੈਂ ਮਾੜਾ ਖੇਡ ਰਿਹਾ ਸੀ, ਉੱਤੋਂ ਮੈਨੂੰ ਪੈਸਿਆਂ ਦੀ ਪ੍ਰੋਬਲਮ ਕਰਕੇ ਕੋਈ ਕਲੱਬ ਨੇ ਕਿਸੇ ਨੇ ਕੋਈ ਨੇ ਸਪੋਰਟ ਨਹੀਂ ਕੀਤੀ। ਭਾਈ ਜੈਂਟੀ ਹੋਣਾ ਕੀਤੀ ਮੇਰੇ ਤੋਂ ਵਿੱਚ ਥੋੜੀ, ਤੇ ਇਹ ਭਰਾ ਮੇਰੇ ਨੇ ਮੈਨੂੰ ਹੁਣ ਤੱਕ ਮੇਰੇ ਹਿਸਾਬ ਨਾਲ 12-13 ਲੱਖ ਰੁਪਈਆ ਮੇਰੇ ਕਹਿਣ ਤੇ ਇਹਨੇ ਘਰੇ ਭੇਜਤਾ ਤੇ ਮੇਰੇ ਹਿਸਾਬ ਨਾਲ ਕੋਈ 50,000 ਰੁਪਈਆ ਨਹੀਂ ਦਿੰਦਾ ਇਦਾਂ। ਤੇ ਹੁਣ ਵੀ ਅਜੇ ਵੀ ਆਂਦਾ ਵਾ, ਜੇ ਕਿਸੇ ਚੀਜ਼ ਦੀ ਲੋੜ ਹੈ, ਜਿੰਨੇ ਵੀ ਮੈਂ ਦਊਂਗਾ, ਮੈਂ ਤੇਰਾ ਭਰਾ ਨਾਲ ਤੇਰੇ ਨਾਲ ਖੜਾ। ਪਰ ਅਸੀਂ ਮਹਾਰਾਜ ਕਿਰਪਾ ਕਰੇ ਤੇ ਕਿਰਪਾ ਰੱਖੇ ਤੇ ਇਹ ਮੇਰਾ ਵੱਡਾ ਭਰਾ ਵਾ ਤੇ ਇਕੱਠੇ ਰਵਾਂਗੇ ਤੇ ਇਹਨੇ ਮੈਨੂੰ ਨਾਲ ਬੜੀ ਸਪੋਰਟ ਹੁੰਦੀ ਹੈ ਮੈਨੂੰ ਇਹਦੇ ਨਾਲ। ਤੇ ਬੜਾ ਮੈਚ ਦੇ ਵਿੱਚ ਵੀ ਉਹਨੂੰ ਵੇਖਿਆ ਹੋਣਾ, ਮੈਨੂੰ ਬਹੁਤ ਜ਼ਿਆਦਾ ਬੋਲਦਾ, ਬਹੁਤ ਜ਼ਿਆਦਾ ਖਿਡਾਉਂਦਾ। ਜਿਵੇਂ ਸੁਖਮਨ ਮੇਰੇ ਨੂੰ ਬੋਲਦਾ ਸੀ, ਸਮਝਾਉਂਦਾ, ਉਦਾਂ ਇਹ ਯਾਦਾ ਮੇਰੀ ਸਪੋਰਟ ਕਰਦਾ ਤੇ ਮੈਨੂੰ ਬੜਾ ਵਧੀਆ ਲੱਗਦਾ ਹੈ।